ਫਿਰ ਸਤਿਗੁਰੂ ਹਰਿ ਰਾਇ ਸਾਹਿਬ ਪਾਤਸ਼ਾਹ ਮਹਾਰਾਜ ਦਾ ਜਦੋਂ ਅਖੀਰਲਾ ਸਮਾਂ ਆਇਆ ਨਾ, ਤੇ ਆਪਣੇ ਵੱਡੇ ਪੁੱਤਰ ਰਾਮ ਰਾਏ ਨੂੰ ਛੱਡ ਕੇ ਸਤਿਗੁਰੂ ਮਹਾਰਾਜ ਨੇ, 5 ਕੁ ਸਾਲ ਦੀ ਉਮਰ ਸੀ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਬਾਲਾ ਪ੍ਰੀਤਮ ਦੀ ਉਸ ਸਮੇਂ, ਸਤਿਗੁਰੂ ਮਹਾਰਾਜ ਨੇ 5 ਸਾਲ ਦੀ ਉਮਰ ਦੇ ਵਿੱਚ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਗੱਦੀ ਤੇ ਬਿਰਾਜਮਾਨ ਕਰ ਦਿੱਤਾ। ਗੁਰੂ ਨਾਨਕ ਦੀ ਗੱਦੀ ਦੇ ਅੱਠਵੇਂ ਵਾਰਸ ਬਣਾਇਆ। ਤੇ ਜਦੋਂ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਬੈਠੇ ਨਾ, ਗੱਦੀ ਤੇ ਬਿਰਾਜਮਾਨ ਹੋਏ, ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਸਤਿਗੁਰੂ ਮਹਾਰਾਜ ਨੇ ਦਿਨ ਰਾਤ ਇੱਕ ਕਰ ਦਿੱਤਾ। ਤੇ ਪਿਆਰਿਓ, ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਇੱਕ ਵਾਰੀ ਰੋਪੜ ਦੀ ਧਰਤੀ ਦਾ ਰਹਿਣ ਵਾਲਾ ਇੱਕ ਰਾਜਾ ਰਾਮ ਸੀ, ਜਿਹੜਾ ਕਿ ਜਦੋਂ ਵੀ ਘਰ ਵਿੱਚ ਉਹਦੇ ਕੋਈ ਔਲਾਦ ਹੋਣੀ, ਉਹਦੇ ਘਰ ਵਿੱਚ ਲੜਕੀਆਂ ਪੈਦਾ ਹੁੰਦੀਆਂ ਸਨ, ਜਦੋਂ ਵੀ ਕੁੜੀ ਪੈਦਾ ਹੋਣੀ ਤੇ ਉਹਨੂੰ ਕੁੜੀ ਨੂੰ ਮੌਤ ਦੇ ਘਾਟ ਉਤਾਰ ਦੇਣਾ। ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਕੋਲ ਖਬਰ ਆਈ ਕਿ ਪਾਤਸ਼ਾਹ ਮਹਾਰਾਜ, ਰੋਪੜ ਦੀ ਧਰਤੀ ਦਾ ਰਹਿਣ ਵਾਲਾ ਰਾਜਾ ਰਾਮ ਦੇ ਘਰ ਵਿੱਚ ਉਹ ਪੁੱਤਰ ਦੀ ਦਾਤ ਲੈਣ ਵਾਸਤੇ ਜਦੋਂ ਵੀ ਘਰ ਵਿੱਚ ਕੋਈ ਔਲਾਦ ਲੜਕੀ ਪੈਦਾ ਹੁੰਦੀ, ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਤੇ ਇੱਕ ਦਿਨ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਰੋਪੜ ਦੀ ਧਰਤੀ ਤੋਂ ਰਾਜਾ ਰਾਮ ਆਇਆ ਨਾ, ਤੇ ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਨੇ ਬਾਂਹ ਫੜ ਕੇ ਉਹਨੂੰ ਦਰਬਾਰ ਤੋਂ ਬਾਹਰ ਕੱਢ ਦਿੱਤਾ। ਜਦੋਂ ਸਤਿਗੁਰੂ ਮਹਾਰਾਜ ਨੇ ਦਰਬਾਰ ਤੋਂ ਬਾਹਰ ਕੱਢਿਆ ਨਾ, ਤੇ ਸਿੱਖਾਂ ਨੇ ਪੁੱਛਿਆ, ਕਾਰਨ ਕੀ ਹੈ ਮਹਾਰਾਜ, ਰਾਜਾ ਰਾਮ ਨੂੰ ਤੁਸੀਂ ਇਸ ਦਰਬਾਰ ਚੋਂ ਬਾਂਹ ਫੜ ਕੇ ਕਿਉਂ ਬਾਹਰ ਕੱਢਿਆ? ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਕਹਿਣ ਲੱਗੇ, ਭਲਿਓ, ਇਹ ਪੁੱਤਰ ਦੀ ਦਾਤ ਲੈਣ ਵਾਸਤੇ ਇਹਦੇ ਘਰ ਵਿੱਚ ਜਦੋਂ ਔਲਾਦ ਪੈਦਾ ਹੁੰਦੀ, ਲੜਕੀ ਹੋਵੇ, ਇਹ ਉਹਨੂੰ ਮੌਤ ਦੇ ਘਾਟ ਉਤਾਰ ਦਿੰਦਾ ਹੈ। ਸਤਿਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਘਰ ਵਿੱਚ ਪਿਆਰੋ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਉਹ ਦਾਤ ਦੇਣੀ, ਚਾਹੇ ਧੀ ਦੀ ਦਾਤ ਹੈ, ਚਾਹੇ ਪੁੱਤਰ ਦੀ ਦਾਤ ਹੈ, ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹੈ। ਇਸ ਕਰਕੇ ਸਤਿਗੁਰੂ ਮਹਾਰਾਜ ਦੇ ਕੋਲ ਚਰਨਾਂ ਤੇ ਢਹਿ ਪਿਆ। ਕਹਿਣ ਲੱਗਾ, ਪਾਤਸ਼ਾਹ ਮਹਾਰਾਜ, ਤੁਸੀਂ ਦਇਆ ਦੇ ਘਰ ਵਿੱਚ ਆਓ, ਮੇਰੇ ਤੇ ਕਿਰਪਾ ਕਰੋ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਸਭ ਕੁਝ ਪਰਮਾਤਮਾ ਦੇਣ ਵਾਲਾ, ਪਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਅੱਜ ਤੋਂ ਬਾਅਦ ਤੇਰੇ ਘਰ ਵਿੱਚ ਕੋਈ ਵੀ ਔਲਾਦ ਪੈਦਾ ਹੋਵੇ, ਚਾਹੇ ਧੀ ਪੈਦਾ ਹੋਵੇ, ਪੁੱਤਰ ਪੈਦਾ ਹੋਵੇ, ਤੂੰ ਕਦੇ ਉਹਨੂੰ ਕਤਲ ਨਹੀਂ ਕਰਨਾ, ਉਹਨੂੰ ਮੌਤ ਦੇ ਘਾਟ ਨਹੀਂ ਉਤਾਰਨਾ। ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ, ਮੁਆਫੀ ਮੰਗੀ। ਪਾਤਸ਼ਾਹ ਮਹਾਰਾਜ ਦਿਆਲੂ ਸਤਿਗੁਰੂ ਨੇ ਬਖਸ਼ ਦਿੱਤਾ ਰੋਪੜ ਦੀ ਧਰਤੀ ਦੇ ਰਹਿਣ ਵਾਲੇ ਰਾਜਾ ਰਾਮ ਨੂੰ।